ਹੈਲੋ ਜੀ, sat Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ Noor family vlog channel ਤੇ। ਹਾਂਜੀ, ਦੁਪਹਿਰ ਦਾ ਹੋ ਗਿਆ ਟਾਈਮ, ਤੁਹਾਨੂੰ ਪਤਾ ਜਿਵੇਂ ਬੱਚਿਆਂ ਦੀ ਖਾਣ ਪੀਣ ਦੀ ਹੁੰਦੀ ਹੈ ਫਰਮਾਇਸ਼, ਤੇ ਆਪਾਂ ਲੱਗੇ ਸੀ ਚਾਹ ਚੂਹ ਬਣਾਉਣ ਤੇ ਕਹਿੰਦੇ ਨਾਲ ਕੁਛ ਖਾਣਾ ਹਨਾ। ਤੇ ਜਿਵੇਂ ਕਿ ਰੋਟੀ ਤੋਂ ਵੀ ਜੀ ਅੱਕਿਆ ਪਿਆ ਕਿ ਕਹਿੰਦੇ ਸਾਡਾ, ਤੇ ਨਾਲ ਨਾਲ ਚੌਲਾਂ ਤੋਂ ਵੀ ਹਨਾ, ਵੀ ਅਸੀਂ ਇਹ ਕੁਛ ਨਹੀਂ ਖਾਣਾ, ਵੀ ਹੋਰ ਕੁਛ ਬਣਾ ਕੇ ਦਿਓ। ਤੇ ਬਾਹਰ ਆਪਾਂ ਕਿਤੇ ਜਾ ਨਹੀਂ ਸਕਦੇ ਕਿਉਂਕਿ ਗਰਮੀ ਬਹੁਤ ਆ, ਬਾਕੀ ਕੋਈ ਜਾਣ ਵਾਲਾ ਵੀ ਨਹੀਂ ਹੈਗਾ ਹਨਾ। ਤੁਹਾਨੂੰ ਪਤਾ ਗਰਮੀ ਦੇ ਵਿੱਚ ਕੌਣ ਜਾਵੇ, ਬੱਚੇ ਛੋਟੇ ਆ ਹਲੇ। ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਹਨਾ ਵੀ ਕੁਛ ਨਮਕੀਨ ਬਣਾਉਂਦੇ ਆ। ਪਹਿਲਾਂ ਮਿੱਠਿਆਂ ਦੀ ਸਲਾਹ ਸੀ ਤੇ ਫਿਰ ਮੈਂ ਕਿਹਾ ਚਲੋ ਆਪਾਂ ਕੁਛ ਕਰਾਰਾ ਹੀ ਬਣਾਉਂਦੇ ਆ। ਬੱਚਿਆਂ ਨੂੰ ਤੁਹਾਨੂੰ ਪਤਾ ਜ਼ਿਆਦਾਤਰ ਕਰਾਰਾ ਖਾਂਦੇ ਆ। ਤੇ ਆਪਾਂ ਲੱਗੇ ਆ ਬਣਾਉਣ ਪੂੜੇ। ਤੁਸੀਂ ਵੀ ਦੇਖਿਓ ਮੈਂ ਕਿੱਦਾਂ ਬਣਾਉਂਦੀ ਆ, ਤੇ ਬਸ ਜਿੱਦਾਂ ਮੈਂ ਬਣਾਉਂਦੀ ਆ ਉਦਾਂ ਦੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਮੈਂ ਕੁਛ ਬਾਹਲਾ ਸਿੱਖ ਕੇ ਨਹੀਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ, ਜਿੱਦਾਂ ਦਾ ਮੈਂ ਟਰਾਈ ਕਰਦੀ ਹਾਂ, ਜਿੱਦਾਂ ਮੈਂ ਬਣਾਉਂਦੀ ਆ। ਇਹਦੇ ਲਈ ਆਪਾਂ ਨੇ ਲਏ ਨੇਗੇ ਪਿਆਜ਼, ਛੋਟੇ ਛੋਟੇ ਸੀਗੇ ਪਿਆਜ਼, ਤਕਰੀਬਨ 6-7 ਸੀਗੇ ਛੋਟੇ ਛੋਟੇ ਪਿਆਜ਼। ਆਪਾਂ ਨੇ ਉਹ ਕੱਟ ਕਰ ਲਏ, ਬਰੀਕ ਕੱਟ ਲਏ, ਚਾਹੇ ਤੁਸੀਂ ਚੌਪ ਵੀ ਕਰ ਸਕਦੇ ਹੋ, ਤੁਹਾਡੀ ਆਪਦੀ ਚੋਇਸ। ਇੱਧਰ ਆਪਾਂ ਨੇ ਹਰੀਆਂ ਮਿਰਚਾਂ ਨਾਲ ਲਾਲ ਟਮਾਟਰ ਤੇ ਆਪਾਂ ਨੇ ਲਈ ਆ ਇੱਕ ਸ਼ਿਮਲਾ ਮਿਰਚ। ਤਿੰਨੋਂ ਚੀਜ਼ਾਂ ਆਪਾਂ ਨੇ ਇਹ ਲੈ ਲਈਆਂ ਤੇ ਨਾਲ ਆਪਾਂ ਪਾਵਾਂਗੇ ਨਮਕ, ਮਿਰਚ ਮਸਾਲਾ ਹਨਾ, ਉਹ ਆਪਣੀ ਜਿਹੜਾ ਹੈਗਾ ਟੇਸਟ ਅਕੋਰਡਿੰਗ ਹਨਾ, ਜਿੰਨਾ ਕੁ ਆਪਾਂ ਨੇ ਕਰਾਰਾ ਖਾਣਾ। ਤੇ ਚੱਲਦੇ ਹਾਂ ਹੁਣ ਬਣਾਉਣ। ਤੇ ਇੱਧਰ ਆਪਾਂ ਨੇ ਲੈ ਲਿਆ ਬੇਸਣ। ਬੇਸਣ ਤਕਰੀਬਨ ਮੈਂ 1.5 ਕੁ ਕਟੋਰੀ ਲਈ ਆ, ਛੋਟੀ ਕਟੋਰੀ ਮੀਡੀਅਮ ਜੀ। ਤੇ ਆਪਾਂ ਹੁਣ ਇਹਦੇ ਵਿੱਚ ਜਿੰਨਾ ਵੀ ਆਪਣਾ ਸਮਾਨ ਆਪਾਂ ਸਾਰਾ ਉਹ ਮਿਕਸ ਕਰ ਦਾਂਗੇ। ਲਓ ਜੀ, ਆਪਾਂ ਇਹਦੇ ਵਿੱਚ ਪਾਤੇ ਨੇ ਪਹਿਲਾਂ ਪਿਆਜ਼, ਫਿਰ ਆਪਾਂ ਪਾਵਾਂਗੇ ਲਾਲ ਟਮਾਟਰ ਤੇ ਹਰੀਆਂ ਮਿਰਚਾਂ, ਨਾਲ ਪਾਵਾਂਗੇ ਸ਼ਿਮਲਾ ਮਿਰਚ। ਜਿੰਨੀਆਂ ਸਬਜ਼ੀਆਂ ਹੋਣ ਬਹੁਤ ਵਧੀਆ ਨੇ, ਕਿਉਂਕਿ ਬੱਚੇ ਵੈਸੇ ਤਾਂ ਹਰੀਆਂ ਸਬਜ਼ੀਆਂ ਨਹੀਂ ਖਾਂਦੇ ਹੈਗੇ, ਪਰ ਇਹ ਇੱਕ ਬਹੁਤ ਵਧੀਆ ਜਰੀਆ ਜਿਵੇਂ ਆਪਾਂ ਬੱਚਿਆਂ ਨੂੰ ਸਬਜ਼ੀ ਹਨਾ ਵਧੀਆ ਖਵਾ ਸਕਦੇ ਹਾਂ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਟੇਸਟ ਅਕੋਰਡਿੰਗ ਨਮਕ ਤੇ ਥੋੜ੍ਹੀ ਜਿਹੀ ਪਾਵਾਂਗੇ ਮਿਰਚ, ਕਿਉਂਕਿ ਮਿਰਚ ਆਪਾਂ ਨੇ ਹਰੀ ਪਾ ਲਈ ਆ ਪਹਿਲਾਂ। ਤੇ ਨਾਲ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਗਰਮ ਮਸਾਲਾ ਤੇ ਇਹਦੇ ਵਿੱਚ ਮੈਂ ਇਹਦੇ ਪਾਉਂਗੀ, ਹਾਂਜੀ, ਨਾਲ ਆਪਾਂ ਪਾਵਾਂਗੇ ਇਹਦੇ ਕਾਲੀ ਮਿਰਚ, ਇੱਕ ਸਪੂਨ ਮੈਂ ਇਹਦੇ ਵਿੱਚ ਪਾਉਂਗੀ ਕਾਲੀ ਮਿਰਚ। ਹਾਂਜੀ, ਪਹਿਲਾਂ ਆਪਾਂ ਸਾਰੇ ਇਸ ਮਿਕਸਰ ਨੂੰ ਆਪਾਂ ਚੰਗੀ ਤਰ੍ਹਾਂ ਰਲਾ ਲਾਂਗੇ, ਮਿਕਸ ਕਰ ਲਾਂਗੇ ਤੇ ਫਿਰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਦਾ ਘੋਲ ਆ ਜਿਹੜਾ ਤਿਆਰ ਕਰ ਲਾਂਗੇ। ਕਿ ਘੋਲ ਆ ਜਿਹੜਾ ਨਾ ਜ਼ਿਆਦਾ ਗਾੜਾ ਹੋਵੇ ਨਾ ਜ਼ਿਆਦਾ ਪਤਲਾ ਹਨਾ। ਵੈਸੇ ਜਿਹੜਾ ਪਤਲਾ ਹੁੰਦਾ ਉਹਦੇ ਜਿਹੜੇ ਪੂੜੇ ਵਧੀਆ ਬਣਦੇ ਆ, ਜ਼ਿਆਦਾ ਜਿਹੜਾ ਥਿੱਕ ਹੋਊਗਾ, ਗਾੜਾ ਹੋਊ, ਉਹਦੇ ਪੂੜੇ ਇੰਨੇ ਵਧੀਆ ਨਹੀਂ ਬਣਦੇ ਹੈਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਐਨ ਚੰਗੀ ਤਰ੍ਹਾਂ ਇਹਦਾ ਘੋਲ ਤਿਆਰ ਕਰ ਲਾਂਗੇ। ਚੰਗੀ ਤਰ੍ਹਾਂ ਹੋ ਗਿਆ ਤਿਆਰ। ਦੇਖੋ, ਇਹਦੇ ਵਿੱਚ ਸਬਜ਼ੀਆਂ ਤੁਹਾਨੂੰ ਵੱਧ ਦਿਖ ਰੱਖੀਆਂ ਹੋਣੀਆਂ ਤੇ ਜਿਹੜਾ ਬੇਸਣ ਉਹ ਘੱਟ।
ਐਨ ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਥੋੜਾ ਟਾਈਮ ਆਪਾਂ ਇਹਨੂੰ ਰੱਖਦੇ ਹਾਂ ਰੈਸਟ ਤੇ, ਤੇ ਆਪਾਂ ਇਹਨੇ ਜਿਹੜੇ ਆਪਣੇ ਬਰਤਨ ਵਗੈਰਾ ਨੇ ਉਹ ਚੱਕ। ਹਾਂਜੀ, ਆਪਾਂ ਨੇ ਤਵਾ ਕਰ ਲਿਆ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਰੋਂ ਦਾ ਤੇਲ, ਤਾਂ ਕਿ ਜਿਹੜਾ ਆਪਾਂ ਪੂੜਾ ਬਣਾਈਏ ਉਹ ਥੱਲੇ ਨਾ ਲੱਗੇ ਨਾ, ਨੀਚੇ ਤਵੇ ਨਾਲ ਨਾ ਲੱਗੇ। ਤਵਾ ਆਪਣਾ ਉਹੀ ਜਿਹੜਾ ਆਪਾਂ ਡੇਲੀ ਯੂਜ਼ ਕਰਦੇ ਹਾਂ ਰੋਟੀ ਵਗੈਰਾ ਵਾਲਾ, ਕੋਈ ਆਪਾਂ ਨੇ ਖਾਸ ਤਵਾ ਨਹੀਂ ਲਿਆ, ਆਪਾਂ ਆਪਦੇ ਦੇਸੀ ਤਰੀਕੇ ਨਾਲ ਬਣਾਵਾਂਗੇ। ਹਾਂਜੀ, ਤਵਾ ਆਪਣਾ ਹੋ ਗਿਆ ਗਰਮ। ਹੁਣ ਆਪਾਂ ਜਿਹੜਾ ਆਪਣਾ ਘੋਲ ਆ ਪਾਵਾਂਗੇ ਇਹਦੇ ਉੱਪਰ। ਪਾ ਕੇ ਨਾ ਚੰਗੀ ਤਰ੍ਹਾਂ ਆਪਾਂ ਇਹਨੂੰ ਫੈਲਾ ਦੇਣਾ। ਦੇਖਦੇ ਆ ਕਿੱਦਾਂ ਦੇ ਬਣਦੇ ਆ। ਵੈਸੇ ਆਹ ਜਿਹੜੀ ਤਹਿ ਹੁੰਦੀ ਆ ਨਾ, ਇਹ ਬਸ ਆਪਾਂ ਨੇ ਪਤਲੀ ਰੱਖਣੀ ਆ, ਜ਼ਿਆਦਾ ਮੋਟੀ ਨਹੀਂ ਰੱਖਣੀ, ਕਿਉਂਕਿ ਜੇ ਤਹਿ ਮੋਟੀ ਹੋ ਗਈ ਨਾ ਫਿਰ ਇਹਨੇ ਰਲਣਾ ਨਹੀਂ ਹੈਗਾ। ਥੋੜਾ ਜਿਹਾ ਆਪਾਂ ਹੋਰ ਪਾ ਦਾਂਗੇ ਤੇਲ ਆਲੇ ਦੁਆਲੇ। ਕੀ ਹਿਲਾਈ ਜਾਂਦੀ ਆ ਕੈਮਰਾ? ਕੀ ਕਰਨਾ? 2 ਮਿੰਟ ਖੜ੍ਹ ਜਾ। ਇੱਧਰੋਂ ਕੱਚਾ ਨਾ।
ਪਾਪਾ। ਬੇਸਨ ਦਾ। ਬੇਸਨ ਦਾ।
ਮੰਮਾ ਜੀ।
ਪਾਪਾ।
ਹਾਂਜੀ, ਇੱਥੇ ਆਪਣੇ ਆਲਮੋਸਟ ਤਕਰੀਬਨ ਪੂੜੇ ਬਣ ਗਏ ਸੀਗੇ, ਬਸ 3 ਤੋਂ 4 ਜਿਹੜੇ ਰਹਿ ਗਏ ਸੀਗੇ ਅਤੇ ਬਸ ਬੱਚੇ ਖਾ ਰਹੇ ਸੀ ਅਤੇ ਪਾਪਾ ਜੀ ਨੇ ਵੀ ਖਾ ਲਏ ਸੀ। ਸੱਚੀ ਬਹੁਤ ਜ਼ਿਆਦਾ ਟੇਸਟੀ ਬਣੇ ਸੀ ਅਤੇ ਆ ਜਾਓ ਜੀ, ਤੁਸੀਂ ਵੀ ਖਾ ਲਓ ਗਰਮਾ ਗਰਮ ਪੂੜੇ। ਅਤੇ ਜੇਕਰ ਤੁਸੀਂ ਇੱਦਾਂ ਤਰੀਕੇ ਨਾਲ ਬਣਾਉਂਦੇ ਹੋ, ਜ਼ਰੂਰ ਦੱਸਿਓ ਕਮੈਂਟ ਕਰਕੇ, ਟਰਾਈ ਵੀ ਜ਼ਰੂਰ ਕਰਿਓ ਜੇਕਰ ਤੁਸੀਂ ਨਹੀਂ ਬਣਾਏ। ਅਤੇ ਬਸ ਇੱਥੇ ਲੱਗੇ ਹੋਏ ਸੀਗੇ ਬੱਚੇ ਅੰਦਰ ਬੈਠ ਕੇ ਖਾਣ ਅਤੇ ਨੂਰ ਆਪਣੀ ਹਾਲੇ ਹੁਣੀ ਸੋ ਕੇ ਉੱਠੀ ਸੀਗੀ ਅਤੇ ਉਹਨੂੰ ਲੱਗੀ ਹੋਈ ਸੀ ਭੁੱਖ ਅਤੇ ਉੱਠਦੇ ਸਾਰ ਉਹਨੂੰ ਮਿਲ ਗਈ ਖਾਣ ਨੂੰ ਪੂੜੇ ਅਤੇ ਬਸ ਉਹਦਾ ਤਾਂ ਮਨ ਖੁਸ਼ ਹੋ ਗਿਆ ਦੇਖੋ ਦੇਖ ਕੇ। ਅਤੇ ਇਸ ਤੋਂ ਬਾਅਦ ਬਸ ਸ਼ਾਮ ਦਾ ਹੋ ਗਿਆ ਸੀਗਾ ਟਾਈਮ, ਮੈਂ ਕਿਹਾ ਚਲੋ ਰੋਟੀ ਪਾਣੀ ਆਪਾਂ ਨੇ ਵੀ ਖਾ ਲਿਆ ਸੀ ਦੁਪਹਿਰ ਦਾ, ਹੈ ਨਾ, ਜਿਹੜਾ ਖਾਣਾ ਸੀ, ਚਾਹ ਪਾਣੀ ਵਗੈਰਾ ਪੀ ਕੇ। ਅਤੇ ਮੈਂ ਲੱਗੀ ਸੀ ਇੱਥੇ ਝਾੜੂ ਲਗਾਉਣ, ਹੈ ਨਾ। ਦੇਖੋ ਸੁਬਾਹ ਵੀ ਝਾੜੂ ਲਗਾਉਂਦੇ ਹਾਂ, ਇੰਨਾ ਕੂੜਾ ਨਿਕਲਦਾ, ਸੱਚੀ ਦੇਖਣ ਵਾਲਾ ਤਾਂ ਇੱਦਾਂ ਕਹਿੰਦਾ ਹੋਊਗਾ ਨਾ ਵੀ ਪਤਾ ਨਹੀਂ ਇਹ ਝਾੜੂ ਇਹਨਾਂ ਨੇ ਕਦੇ ਲਗਾਇਆ ਹੀ ਨਹੀਂ। ਸੱਚੀ ਇੰਨਾ ਜ਼ਿਆਦਾ ਕੂੜਾ ਨਿਕਲਦਾ। ਕੂੜਾ ਵੀ ਲੀਰਾਂ ਵਗੈਰਾ, ਕੁਛ ਬੱਚੇ ਤੁਹਾਨੂੰ ਪਤਾ ਕਾਗਜ਼ ਸਿੱਟ ਦਿੰਦੇ ਆ ਕੁਛ ਨਾ ਕੁਛ, ਅਤੇ ਬਾਕੀ ਜਿਹੜੇ ਹੁਣ ਰੈਪਰ ਵਗੈਰਾ ਹੁੰਦੇ ਆ ਟੋਫੀ ਵਗੈਰਾ ਦੇ, ਕੁਛ ਇੱਦਾਂ ਦੇ, ਅਤੇ ਜਾਂ ਫਿਰ ਥੋੜ੍ਹੀ ਜਿਹੀ ਮਿੱਟੀ ਆ ਜਾਂਦੀ ਆ, ਹੈ ਨਾ, ਬਾਹਰੋਂ। ਅਤੇ ਬਸ ਇੱਥੇ ਮੈਂ ਜਿਹੜਾ ਝਾੜੂ ਆ ਲਗਾ ਦੂੰਗੀ। ਬਸ ਬੱਚਿਆਂ ਦੇ ਸਕੂਲ ਲੱਗਣ ਵਾਲੇ ਆ, ਤਕਰੀਬਨ 1 ਤੋਂ 2 ਛੁੱਟੀਆਂ ਰਹਿ ਗਈਆਂ ਸੀ ਜਿਸ ਦਿਨ ਦੀ ਇਹ ਵੀਡੀਓ ਆ ਗਈ। ਅਤੇ ਉਸ ਤੋਂ ਬਾਅਦ ਉਹਨਾਂ ਦੀ ਹੁਣ ਤਿਆਰੀ ਚੱਲ ਰਹੀ ਸੀ ਸਕੂਲ ਜਾਣ ਦੀ, ਸਾਰੀ ਯੂਨੀਫਾਰਮ ਵਗੈਰਾ ਜਿਹੜਾ ਵੀ ਉਹਨਾਂ ਨੂੰ ਕੁਛ ਚਾਹੀਦਾ ਸੀ ਸਾਰਾ ਆਪਦਾ ਉਹ ਇਕੱਠਾ ਕਰਨ ਲੱਗੇ ਹੋਏ ਸੀਗੇ ਸਮਾਨ, ਕਿਉਂਕਿ ਛੁੱਟੀਆਂ 'ਚ ਤੁਹਾਨੂੰ ਪਤਾ ਵੀ ਬੱਚੇ ਬੇਫਿਕਰੇ ਰਹੇ ਨੇ, ਹੈ ਨਾ। ਅਤੇ ਹੁਣ ਫਿਰ ਉਹਨਾਂ ਦਾ ਉਹੀ ਜਿਹੜਾ ਮੇਨ ਸ਼ਡਿਊਲ ਆ, ਬਸ ਉਹ 'ਤੇ ਆ ਜਾਣਗੇ। ਅਤੇ ਲਓ ਜੀ, ਇੱਥੇ ਸਾਰਾ ਆਪਾਂ ਬਾਹਰ ਕੱਢ ਲਿਆ ਸੀ ਜਿੰਨਾ ਵੀ ਆਪਣਾ ਕੂੜਾ ਵਗੈਰਾ ਨਿਕਲਿਆ। ਹੁਣ ਇੱਥੇ ਲੀਰਾਂ ਵਗੈਰਾ ਸੀਗੀਆਂ, ਉਹ ਆਪਾਂ ਚੱਕ ਦਾਂਗੇ ਅਤੇ ਮਿੱਟੀ ਤਾਂ ਇੱਦਾਂ ਇੱਟਾਂ ਦੇ ਵਿੱਚ ਹੀ, ਹੈ ਨਾ, ਪੈ ਜੂਗੀ ਜਿਹੜੀਆਂ ਆਹ ਗਲੀਆਂ ਜਿਹੀਆਂ ਨੇ।
ਹਾਂਜੀ, ਇੱਧਰ ਆਪਾਂ ਨੇ ਕੜਾਹੀ ਦੇ ਵਿੱਚ ਰੱਖਤਾ ਤੇਲ ਗਰਮ ਹੋਣਾ।
ਅਤੇ ਦੇਖੋ ਬਾਹਰ ਆਪਣਾ ਲੱਗ ਗਿਆ ਇੱਦਾਂ ਦਾ ਫਰਸ਼।
ਆਪਾਂ ਕੀ ਬਣਾਉਣ ਲੱਗੇ ਹਾਂ?
ਦੇਖੋ ਜੋ ਸਾਰੇ ਵਿਹੜੇ 'ਚ ਉੱਦਾਂ ਦਾ ਫਰਸ਼ ਲੱਗ ਗਿਆ, ਸੱਚੀ ਬਹੁਤ ਸੋਹਣਾ ਲੱਗੂ, ਹੈ ਨਾ।
ਆਪਾਂ ਬਣਾਉਣ ਲੱਗੇ ਹਾਂ ਸਬਜ਼ੀ ਭਿੰਡੀਆਂ ਦੀ, ਤੇ ਨਾਲ ਆਪਾਂ ਨੇ ਕੱਟ ਲੈਣੇ ਪਿਆਜ਼।
ਤੁਸੀਂ ਵੀ ਦੱਸਿਓ ਕਮੈਂਟ ਕਰਕੇ ਕਿੱਦਾਂ ਦਾ ਲੱਗੂ ਵਿਹੜਾ ਆਪਣਾ ਇਹ ਵਾਲਾ ਫਰਸ਼ ਲੱਗ ਗਿਆ।
ਤੇ ਬਸ ਹੁਣ ਆਪਾਂ ਤੇਲ ਇੰਨੇ ਹੁੰਦਾ ਗਰਮ, ਆਪਾਂ ਫਿਰ ਇਹਦੇ ਵਿੱਚ ਪਾਵਾਂਗੇ ਭਿੰਡੀਆਂ। ਥੋੜ੍ਹਾ ਟਾਈਮ ਆਪਾਂ ਭਿੰਡੀਆਂ ਫਰਾਈ ਕਰਾਂਗੇ, ਬਾਅਦ ਵਿੱਚ ਆਪਾਂ ਪਾਵਾਂਗੇ ਪਿਆਜ਼। 5-4 ਮਿੰਟ ਭੁੰਨਣ ਤੋਂ, ਹੈ ਨਾ, ਬਾਅਦ, ਇਕੱਠੇ ਨਹੀਂ ਪਾਉਂਦੇ, ਪਹਿਲਾਂ ਭਿੰਡੀਆਂ ਫਰਾਈ ਕਰਾਂਗੇ। ਚਲੋ ਜੀ, ਇਹਨੇ ਥੋੜ੍ਹਾ ਜਿਹਾ ਹੁੰਦਾ ਤੇਲ ਗਰਮ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਬਾਹਰਲਾ ਵਿਊ। ਧੁੱਪ ਬਹੁਤ, ਧੁੱਪ ਹਲੇ ਖੜ੍ਹੀ ਹੈ, ਜਾਣੀ ਬਿਲਕੁਲ ਵੀ ਹਨੇਰਾ ਨਹੀਂ ਹੋਇਆ। ਹਾਂਜੀ, ਦੇਖੋ ਹਲੇ ਚਾਨਣ ਖੜ੍ਹਾ। ਉੱਧਰ ਦੇਖੋ, ਉੱਧਰ ਸੂਰਜ ਨਾ ਦਰਖਤਾਂ ਦੇ ਵਿਚਾਲੇ ਆਹ ਜਗ੍ਹਾ 'ਤੇ ਸੂਰਜ ਦਿਖਾਈ ਦੇ ਰਿਹਾ ਹੈਗਾ। ਹਲੇ ਧੁੱਪ ਖੜ੍ਹੀ ਆ, ਪਰ ਕੈਮਰੇ ਦੇ ਵਿੱਚ ਉਨੀ ਨਹੀਂ ਆ ਰਹੀ। ਤੇ ਇੱਧਰੋਂ ਦੇਖੋ, ਆਪਣੇ ਸਾਹਮਣੇ ਇੰਨਾ ਕੁ ਲੱਗ ਗਿਆ ਆਪਣੇ ਫਰਸ਼, ਸੋਹਣਾ ਲੱਗ ਰਿਹਾ ਨਾ ਜਦੋਂ ਸਾਰੇ ਵਿਹੜੇ ਦੇ ਵਿੱਚ ਇੱਦਾਂ ਫਰਸ਼ ਲੱਗ ਗਿਆ, ਬਹੁਤ ਸੋਹਣਾ ਲੱਗੂ।
ਲਓ ਜੀ, ਆਪਣਾ ਤੇਲ ਹੋ ਗਿਆ ਗਰਮ। ਹੁਣ ਆਪਾਂ ਇਹਦੇ ਵਿੱਚ ਪਾ ਦਈਏ ਭਿੰਡੀਆਂ। ਮੈਂ ਭਿੰਡੀਆਂ ਪਾ ਦਾਂ, ਨਹੀਂ ਤਾਂ ਮੇਰੇ ਉੱਪਰ ਤੇਲ ਪੈ ਜਾਊਗਾ। ਪਹਿਲਾਂ ਭਿੰਡੀਆਂ ਪਾ ਦਈਏ ਆਪਾਂ। ਲਓ ਜੀ, ਭਿੰਡੀਆਂ ਆਪਾਂ ਨੇ ਪਾ ਦਿੱਤੀਆਂ ਨੇ। ਹੁਣ ਆਪਾਂ ਐਨ ਚੰਗੀ ਤਰ੍ਹਾਂ ਤੇਲ ਦੇ ਵਿੱਚ ਇਹਨਾਂ ਨੂੰ ਮਿਕਸ ਕਰ ਦਈਏ। ਜ਼ਿਆਦਾ ਆਪਾਂ ਨਹੀਂ ਕੜਛੀ ਮਾਰਾਂਗੇ। ਤੇ ਗੈਸ ਨੂੰ ਕਰਦੇ ਹਾਂ ਸਿਮ, ਆਪਣੀਆਂ ਭਿੰਡੀਆਂ ਫਰਾਈ ਹੁੰਦੀਆਂ। ਆਪਾਂ ਲੱਗਦੇ ਹਾਂ ਵਾਲੀ ਸ਼ਰਟ ਦੀ ਹੁਣ ਤਰਪਾਈ ਕਰਨ। ਹੈ ਨੀ ਗਾ, ਨਿਕਲ ਗਿਆ ਹੋਣਾ, 2 ਮਿੰਟ ਠਹਿਰ। ਆਪਾਂ ਇਹਦੀ ਲੱਗਦੇ ਹਾਂ ਹੁਣ ਤਰਪਾਈ ਕਰਨ, ਫਿਰ ਆਪਾਂ ਆਟਾ ਵਗੈਰਾ ਬਾਅਦ 'ਚ ਗੁੰਨਦੇ ਹਾਂ। ਭਿੰਡੀਆਂ ਹੋ ਗਈਆਂ ਥੋੜ੍ਹਾ ਟਾਈਮ ਫਰਾਈ। ਆਪਾਂ ਹੁਣ ਇਹਦੇ ਵਿੱਚ ਪਾ ਦਈਏ ਪਿਆਜ਼। ਜਿਹੜੇ ਪਿਆਜ਼ ਨੇ ਇੱਦਾਂ ਹੀ ਪਾਉਣੇ ਹੁੰਦੇ, ਲੰਮੇ ਲੰਮੇ ਕੱਟ ਕੀਤੇ ਹੋਏ ਆ। ਲਓ, ਪਿਆਜ਼ ਆਪਾਂ ਨੇ ਪਾ ਤੇ ਹੁਣ ਆਪਾਂ ਕਰਦੇ ਹਾਂ ਚੰਗੀ ਤਰ੍ਹਾਂ ਮਿਕਸ। ਥੋੜ੍ਹਾ ਟਾਈਮ ਆਪਾਂ ਇਹਨਾਂ ਨੂੰ ਹੋਰ ਪੱਕਣ ਦਿੰਦੇ ਹਾਂ। ਫਿਰ ਆਪਣੇ ਜਿਹੜੇ ਪਿਆਜ਼ ਨੇ ਵਿੱਚ ਐਨ ਚੰਗੀ ਤਰ੍ਹਾਂ ਉਹ ਹੋ ਜਾਣਗੇ, ਪੱਕ ਜਾਣਗੇ। ਹਾਂਜੀ, ਆਪਾਂ ਨੇ ਇਹਦੇ ਵਿੱਚ ਪਾ ਤੇ ਟਮਾਟਰ ਤੇ ਹਰੀ ਮਿਰਚ, ਤੇ ਹੁਣ ਆਪਾਂ ਪਾਵਾਂਗੇ ਬੇਸਿਕ ਜਿਹੇ ਮਸਾਲੇ, ਬਸ ਨਮਕ, ਮਿਰਚ, ਹਲਦੀ। ਥੋੜ੍ਹਾ ਚਿਰ ਆਪਾਂ ਇਹਨਾਂ ਨੂੰ ਪਕਾ ਦਾਂਗੇ ਤੇ ਆਪਣੀ ਬਸ ਸਬਜ਼ੀ ਬਣ ਕੇ ਹੋ ਜੂਗੀ ਤਿਆਰ। ਹੋਰ ਜੀ ਥੋੜ੍ਹੀ ਜਿਹੀ ਆਪਾਂ ਪਾ ਦਿੰਦੇ ਹਾਂ ਲਾਲ ਮਿਰਚ। ਹਾਂਜੀ, ਆਪਾਂ ਨੇ ਪਾਤਾ ਗਰਮ ਮਸਾਲਾ, ਆਪਾਂ ਪਾਵਾਂਗੇ ਨਮਕ। ਬਸ ਇਹ ਤਿੰਨ ਚਾਰ ਆਪਣੇ ਜਿਹੜੇ ਹੁੰਦੇ ਨੇ ਮਸਾਲੇ, ਉਹੀ ਆਪਾਂ ਇਹਦੇ ਵਿੱਚ ਪਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਸਾਰੇ ਕਿਵੇਂ ਹੋ? ਮੈਂ ਬਿਲਕੁਲ ਠੀਕ ਹਾਂ। ਤੇ ਹਾਂਜੀ, ਇੱਧਰ ਮੰਮਾ ਬਣਾ ਰਹੇ ਨੇ ਰੋਟੀ ਤੇ ਹੁਣ ਸ਼ਾਮ ਦਾ ਟਾਈਮ ਹੋ ਗਿਆ ਏ। ਆਹ ਲੋ ਜੀ, ਕਿੰਨਾ ਸੋਹਣਾ ਮੌਸਮ ਹੋਇਆ ਗਾ, ਸੋਹਣਾ ਲੱਗ ਰਿਹਾ ਨਾ ਮੌਸਮ। ਤੇ ਬਾਹਰ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਮੌਸਮ ਹੋ ਰਿਹਾ ਹੈ।
ਨੂਰ ਨੂੰ ਆਵਾਜ਼ ਨਹੀਂ ਮਾਰੀ ਉਧਰੋਂ, ਉੱਥੇ ਖਾ ਲੈਂਦੀ ਆ ਕੇ ਉਹ ਵੀ।
ਹਾਂਜੀ, ਨੂਰ ਦੀ ਮਸਤੀ ਚੱਲ ਰਹੀ ਆ ਪੂਰੀ ਫੁੱਲ ਉਧਰ।
ਅੱਜ ਨੂਰ ਦੀ ਫੇਵਰੇਟ ਸਬਜ਼ੀ ਬਣਾਈ ਆ, ਭਿੰਡੀ ਸਬਜ਼ੀ। ਸਬਜ਼ੀ। ਤੇ ਇੱਧਰ ਪਾਪਾ ਜੀ ਰੋਟੀ ਖਾ ਰਹੇ ਨੇ ਤੇ ਅਸੀਂ ਨੇ ਵੀ ਪਾ ਲਈ ਰੋਟੀ। ਉਹ ਨੂਰ ਅੰਦਰ ਬਹਿ ਕੇ ਖਾ ਰਹੀ ਆ। ਨੂਰ, ਉੱਤੇ ਚੜ੍ਹ ਕੇ ਖਾ ਗੋ, ਬੈੱਡ ਤੇ ਬਹਿ ਕੇ।
ਠੰਡੀ ਆ, ਗਰਮ।
ਕਦੇ ਠੰਡੀ ਦਾ ਹੁੰਦਾ, ਕਦੇ ਤਾਂ ਗਰਮ ਦਾ।
ਚਲੋ ਜੀ, ਕਰ ਪਿਆ ਅੰਦਰ ਅੰਦਰ ਅੰਦਰ, ਇੱਥੇ ਨਹੀਂ ਪੀਤੂ ਰੋਟੀ।
ਵੀ ਰੋਟੀ ਖਾਣੇ ਆ। ਆ ਨੂਰ ਬਹਿ ਗਈ। ਚਲੋ ਜੀ, ਰੋਟੀ ਖਾਣੇ ਆ ਹੁਣ ਆਪਾਂ ਅਤੇ ਦੱਸਦੇ ਸਵਾਦ ਬਣੀ ਹੈਗੀ ਸਬਜ਼ੀ। ਸਵਾਦ ਹੀ ਹੋਣੀ ਹੈ।
ਲੈ ਬਾਗੀ।
ਇਹਦੀ ਮਸਤੀ ਤਾਂ ਹੀ ਚੱਲੂਗੀ।
ਲਾਈਟ ਤਾਂ ਕਰਦੀ।
ਹਾਂਜੀ, ਆਪਣੀ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ ਹੋਵੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ ਹੋਇਆ, ਫਸਟ ਟਾਈਮ ਆਏ ਹੋ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਪਲੀਜ਼ ਫੁੱਲ ਵਾਚ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਕੇ ਫਿਰ ਕਮੈਂਟ ਕਰਕੇ ਜਾਇਆ ਕਰੋ ਵੀ ਕਿੱਦਾਂ ਦੀ ਲੱਗਦੀ ਆ। ਚਲੋ ਜੀ, ਮਿਲਦੇ ਆਪਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। sat Shri akal ਜੀ ਸਾਰਿਆਂ ਨੂੰ।